ਆਮ ਲੋਕਾਂ ਤੱਕ ਪਹੁੰਚਾਉਣ ਲਈ। ਅਸੀਂ ਖੜੇ ਹਾਂ ਇੱਧਰਲੇ ਬੰਨੇ ਹਿਮਾਚਲ ਦਾ ਰੇ ਪੱਤਣ ਹੈ ਤੇ ਇੱਧਰਲੇ ਬੰਨੇ ਚੱਕ ਮੀਰਪੁਰ ਪਿੰਡ ਆ, ਤੇ ਪਾਣੀ ਲਗਾਤਾਰ ਵੱਧ ਰਿਹਾ ਜੀ। ਅੱਜ ਤੋਂ ਅਸੀਂ ਕੋਈ ਪੰਦਰਾਂ ਕੁ ਦਿਨ ਪਹਿਲਾਂ ਦੀ ਗੱਲ ਹੈ, ਉਹ ਸਾਹਮਣੇ ਉਹ ਪਿੱਲਰ ਜੇ ਲੱਗੇ ਆ, ਉਹ ਪਿੱਲਰਾਂ ਤੋਂ ਕੋਈ ਕਰੀਬ ਤਿੰਨ ਚਾਰ ਫੁੱਟ ਪਰਾਂ ਸੀ ਪਾਣੀ, ਤੇ ਹੁਣ ਪਾਣੀ ਡੇਲੀ ਜਿੱਦਾਂ ਉਹ ਪਹਿਲਾਂ ਸੱਠ ਹਜ਼ਾਰ ਕਿਊਸਿਕ ਸੀ, ਫਿਰ ਪੈਂਹਠ ਹੋਇਆ, ਫਿਰ ਪਝੱਤਰ, ਫਿਰ ਪਚਾਨਵੇਂ, ਅੱਜ ਕਰੀਬ ਲੱਖ ਦੇ ਕਰੀਬ ਇਹਦੇ ਵਿੱਚ ਪਾਣੀ ਚੱਲ ਰਿਹਾ ਵਾ। ਤੇ ਸੰਨ ਦੋ ਹਜ਼ਾਰ ਤੇਈ ਦੀ ਮੈਂ ਗੱਲ ਕਰਦਾ, ਤੇਈ ਦੇ ਵਿੱਚ ਇਹ ਇਸ ਜਗ੍ਹਾ ਤੋਂ ਦੋ ਜਗ੍ਹਾ ਇਸ ਤੋਂ ਪਿੱਛੇ ਆ, ਉਹਨਾਂ ਜਗ੍ਹਾ ਤੋਂ ਪਾਣੀ ਟੁੱਟ ਕੇ ਇੱਕ ਇਸ ਤੋਂ ਅੱਗੇ ਜਗ੍ਹਾ ਹਿਮਾਚਲ ਦੇ ਵਿੱਚ ਚੌਂ ਜਗ੍ਹਾ ਤੋਂ ਟੁੱਟ ਕੇ ਸਾਰਾ ਪਾਣੀ ਪੰਜਾਬ ਵੱਲ ਨੂੰ ਘੁੰਮ ਕੇ ਪਿੰਡ ਬੇਲਾ ਸਰੈਣਾ, ਝੰਗ, ਜਮਾਲਪੁਰ, ਭਵਨਾਲ ਤੇ ਮੰਡ ਤਿਉੜਿਆਂ, ਇੱਧਰ ਜਿੰਨੇ ਹਿਮਾਚਲ ਦੇ ਪਿੰਡ ਵੀ ਇਹਨਾਂ ਨੂੰ ਨੁਕਸਾਨ ਕਰਕੇ ਆਮ ਘਰਾਂ ਤੇ ਜਨਜੀਵਨ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਸੀ। ਇਸ ਵਾਰ ਵੀ ਅਸੀਂ ਕਰੀਬ ਚੌਦਾਂ ਪੰਦਰਾਂ ਅਗਸਤ ਤੋਂ ਇੱਥੇ ਲਗਾਤਾਰ ਹੀ ਆ ਰਹੇ ਹਾਂ, ਜਿੱਦਣ ਦਾ ਪਾਣੀ ਵਧਣਾ ਸ਼ੁਰੂ ਹੋਇਆ ਵਾ। ਤੇ ਇਹਨਾਂ ਨੂੰ ਬੰਨ੍ਹ ਨੂੰ ਅਸੀਂ ਪਹਿਲਾਂ ਉੱਥੇ ਬੱਧਾ ਸੀ, ਉੱਥੇ ਖੋਰ ਕੇ ਲੈ ਗਿਆ, ਹੁਣ ਹੌਲੀ ਹੌਲੀ ਤਾਂਹ ਨੂੰ ਕਰਦੇ ਕਰਦੇ ਅੱਜ ਸੰਗਤਾਂ ਲੱਗੀਆਂ ਸਾਰੀਆਂ ਦੇ ਸਹਿਯੋਗ ਨਾਲ, ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ ਇਹ ਬੰਨ੍ਹ ਅਸੀਂ ਕੰਪਲੀਟ ਕਰ ਰਹੇ ਹਾਂ।
ਤੇ ਜਿਹੜਾ ਪਾਣੀ ਅੱਛਾ ਵਧਿਆ ਅੱਜ ਦੇ ਵਿੱਚ, ਇਹ ਪਾਣੀ ਪਹਿਲੇ ਇੱਥੇ ਤੱਕ ਮਾਰ ਕਰ ਰਿਹਾ। ਮੈਂ ਕਹਾਂ ਆਪਣੇ ਸਾਥੀ ਨੂੰ ਜਿਹੜੀ ਤਸਵੀਰ ਦਿਖਾਈ ਜਾ ਰਹੀ, ਇਹ ਪਹਿਲੇ ਬ- ਇੱਥੇ ਬੰਨ੍ਹ ਜਿਹੜਾ ਬਣਿਆ ਹੋਇਆ ਸੀ, ਇਹ ਵੀ ਰੋੜ ਕੇ ਜਿਹੜਾ ਦਰਿਆ ਨਾਲ ਲੈ ਗਏ। ਤੇ ਇਹ ਪਿਛਲੇ ਕਈ ਦਿਨਾਂ ਤੋਂ ਜਿਹੜੇ ਪ੍ਰੀਤਮ ਸਿੰਘ, ਉਹਨਾਂ ਦੇ ਸਾਥੀ ਤੇ ਹੋਰ ਵੱਖ-ਵੱਖ ਥਾਵਾਂ ਤੇ ਇਹਨਾਂ ਨੇ ਜਿਹੜੇ ਬੰਨ੍ਹ ਮਜ਼ਬੂਤ ਕਰਨ ਦਾ ਜਿਹੜਾ ਕਾਰਜ ਚਲਾਏ ਹੋਏ ਨੇ। ਸੋ ਬਿਆਸ ਦਰਿਆ ਦਾ ਉਫਾਨ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨਾ ਜ਼ਿਆਦਾ ਹੈ ਔਰ ਕਿੰਨਾ ਪਾਣੀ ਜਿਹੜਾ ਇਸ ਬਿਆਸ ਦਰਿਆ ਦੇ ਵਿੱਚ ਜਿਹੜਾ ਜਾ ਰਿਹਾ ਹੈ, ਕਿਉਂਕਿ ਸਲਕੇ ਇਲਾਕਿਆਂ ਦੀ ਗੱਲ ਕਰੀਏ, ਮੁਕੇਰੀਆਂ, ਟਾਂਡਾ, ਸੁਲਤਾਨਪੁਰ ਲੋਧੀ ਦੇ ਕਪੂਰਥਲਾ, ਕਈ ਪੰਜਾਬ ਦੇ ਅਜਿਹੇ ਪਿੰਡ ਜੋ ਪੰਜ- ਬਿਆਸ ਦਰਿਆ ਦੇ ਕਿਨਾਰੇ ਲੱਗਦੇ ਨੇ, ਪਿੰਡ ਵਸਦੇ ਨੇ, ਉਹਨਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਇਹ ਪ- ਪ੍ਰੀਤਮ ਸਿੰਘ ਜੀ, ਮੈਂ ਇੱਕ ਸਵਾਲ ਕਰਾਂ, ਕਿਉਂਕਿ ਇੱਥੇ ਤੱਕ ਪਹੁੰਚਣ ਲਈ ਅਸੀਂ ਵੀ ਇੱਥੇ ਪਹੁੰਚੇ ਹਾਂ ਤਾਂ ਪਾਣੀ ਬਹੁਤ ਹੈ ਰਸਤਿਆਂ ਦੇ ਵਿੱਚ, ਫਿਰ ਮੁਸ਼ਕਿਲ ਕਿੰਨੀ ਕੁ ਆ ਰਹੀ ਹੈ ਕਿਉਂਕਿ ਬੰਨ੍ਹ ਨੂੰ ਮਜ਼ਬੂਤ ਕਰਨ ਲਈ?
ਮੁਸ਼ਕਲਾਂ ਤੇ ਚਲੋ ਆਉਂਦੀਆਂ ਜੀ, ਅੱਜ ਔਖੀ ਘੜੀ ਆ ਪੰਜਾਬ ਦੇ ਲਈ, ਬਹੁਤ ਜ਼ਿਆਦਾ ਔਖੀ ਘੜੀ ਆ, ਕਿਉਂਕਿ ਅਸੀਂ ਆਪਣੇ ਉਧਰ ਡੇਰਾ ਬਾਬਾ ਨਾਨਕ ਸਾਈਡ ਤੇ ਲਾ ਲਈਏ, ਅੰਮ੍ਰਿਤਸਰ ਲਾ ਦਈਏ, ਜਾਂ ਸੁਲਤਾਨਪੁਰ ਲੋਧੀ ਲਾ ਲਈਏ, ਸਾਰੇ ਇਲਾਕੇ ਬ- ਜਿਹੜੇ ਦਰਿਆਵਾਂ ਦੇ ਕੰਢੇ ਵਾਲੇ ਆ ਡੁੱਬ ਚੁੱਕੇ ਆ ਅੱਸੀ ਕੁ ਪਰਸੈਂਟ। ਤੇ ਆਮ ਵੇਖਣ ਨੂੰ ਸੁਣਨ ਨੂੰ ਮਿਲ ਰਿਹਾ ਵਾ ਵੀ ਅਠਾਸੀ ਤੋਂ ਮਾੜੇ ਹਾਲਾਤ ਕਰ ਰਿਹਾ ਵਾ ਇਹ ਪਾਣੀ, ਕਿਉਂਕਿ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ। ਹਿਮਾਚਲ ਦੇ ਵਿੱਚ ਵਰਖਾ ਜ਼ਿਆਦਾ ਪੈ ਰਹੀ ਹੈ, ਉਹਦੇ ਕਰਕੇ ਵੀ ਚਲੋ ਆਪਣਾ ਇਹ ਵੀ ਆਪਾਂ ਤੇਈ ਦੇ ਵਿੱਚ ਇਹ ਮਾਰ ਝੱਲ ਚੁੱਕੇ ਸਾਂ, ਸਾਨੂੰ ਇੰਨਾ ਕੁ ਪਤਾ ਸੀ ਵੀ ਇੱਥੋਂ ਇੱਥੋਂ ਟੁੱਟਣਾ ਵਾ, ਤੇ ਆਪਾਂ ਇੱਥੇ ਆਣ ਕੇ ਪੱਧਰਾ ਕਰ ਲਿਆ। ਚਲੋ ਮੁਸ਼ਕਲਾਂ ਤੇ ਹੁਣ ਆਉਂਦੀਆਂ ਹੀ ਆ ਦਰਿਆਵਾਂ ਦੇ ਵਿੱਚ ਕੰਢਿਆਂ ਤੇ ਜਦੋਂ ਪਹੁੰਚਣਾ ਹੋਵੇ, ਰਸਤੇ ਦੇ ਵਿੱਚ ਕਾਫੀ ਪਾਣੀ, ਗੋਡੇ ਗੋਡੇ ਪਾਣੀ ਲੰਘ ਕੇ ਤੁਹਾਨੂੰ ਵੀ ਪੱਤਰਕਾਰ ਸਾਹਿਬ ਲਿਆਉਣ ਵਾਸਤੇ ਅਸੀਂ ਟਰੈਕਟਰ ਭੇਜਿਆ, ਤੇ ਇੱਥੋਂ ਤੱਕ ਆਪਣੇ ਕੋਲ ਉੱਦਾਂ ਗੱਡੀਆਂ ਤੇ ਨਹੀਂ ਆ ਸਕਦੇ।
ਮੈਂ ਇੱਕ ਸਵਾਲ ਕਰਾਂਗਾ, ਦੋ ਹਜ਼ਾਰ ਤੇਈ ਦੇ ਵਿੱਚ ਬਹੁਤ ਮਾਰ ਜਿਹੜੀ ਝੱਲਣੀ ਪਈ ਸੀ ਇਧਰ ਪਿੰਡ ਨਵਾਂ ਘਰ, ਬੇਲਾ ਸਰਿਆਣਾ, ਜਿੰਨੇ ਵੀ ਨਾਲ ਲੱਗਦੇ ਜਿਹੜੇ ਪਿੰਡ ਹੈਗੇ ਆ, ਪਰ ਇਸ ਵਾਰੀ ਬਚਾ ਰਿਹਾ ਉਹਨਾਂ ਪਿੰਡਾਂ ਨੂੰ ਪਾਣੀ ਤੋਂ?
ਹਾਂਜੀ, ਅਜੇ ਤੱਕ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਪਿੰਡਾਂ 'ਚ ਵਿੱਚ ਸੌ ਪਰਸੈਂਟ ਬਚਾ ਰਿਹਾ। ਜਿਹੜਾ ਮੀਂਹ ਦਾ ਪਾਣੀ ਆਇਆ ਸੀ ਜਿਹੜੀ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਬਹੁਤ ਜ਼ਿਆਦਾ ਬਰਸਾਤ ਹੋਈ ਸੀ, ਇੱਧਰ ਕਮਾਈ ਦੇਵੀ ਸਾਈਡ ਦੀਆਂ ਖੱਡਾਂ ਚੱਲ ਕੇ ਉਹਨਾਂ ਪਿੰਡਾਂ ਨਾਲ ਪਾਣੀ ਨਾਲ ਥੋੜ੍ਹਾ ਬਹੁਤਾ ਨੁਕਸਾਨ ਸਾਡੇ ਪੁਲਾਂ ਦਾ ਹੋਇਆ ਵਾ, ਲੇਕਿਨ ਦਰਿਆ ਦਾ ਪਾਣੀ ਇੱਕ ਬੂੰਦ ਵੀ ਆਪਣੇ ਪਿੰਡ ਅਜੇ ਤੱਕ ਮਹਾਰਾਜ ਦੀ ਕਿਰਪਾ ਨਾਲ ਨਹੀਂ ਗਿਆ।
ਪਰ ਜਿਹੜਾ ਇਹ ਐਂਟਰੀ ਹੈ ਪੁਆਇੰਟ ਜਿੱਥੋਂ ਬਿਆਸ ਦਰਿਆ ਪੂਰੇ ਪੰਜਾਬ ਨੂੰ ਪਾਣੀ ਇੱਥੋਂ ਨਿਕਲਦਾ ਹੈ, ਹੈ ਨਾ, ਕਿ ਤੁਸੀਂ ਉਸ ਜਗ੍ਹਾ 'ਤੇ ਬਹੁਤ ਮੇਰੇ ਹਿਸਾਬ ਨਾਲ ਖਤਰਾ ਵੀ ਹੈਗਾ ਪਾਣੀ, ਕਿਉਂਕਿ ਨਾਲ ਹੀ ਦਰਿਆ ਚੱਲ ਰਿਹਾ ਅਤੇ ਨਾਲ ਹੀ ਤੁਸੀਂ ਜਿਹੜੇ ਤੁਹਾਡੇ ਸਾਰੇ ਸਾਥੀ ਜਿਹੜੇ ਇੱਥੇ ਬਣਾ ਰਹੇ ਨੇ ਬੰਨ੍ਹ ਨੂੰ, ਬੜਾ ਵੱਡਾ ਚੈਲੰਜ ਵੀ ਹੈਗਾ। ਬਹੁਤ ਇੱਕ ਕਹਿ ਲਈਏ ਕਿ ਆਮ ਬੰਦਾ ਇੱਥੇ ਖੜਾ ਹੋਣਾ ਵੀ ਜਿਹੜਾ ਖੜਾ ਵੀ ਨਹੀਂ ਹੋ ਪਾਏਗਾ ਉਹਦੇ, ਕਿਉਂਕਿ ਡ- ਡਰ ਇੰਨਾ ਕੁ ਜ਼ਿਆਦਾ ਲੱਗ ਰਿਹਾ ਦਰਿਆ ਦੇ ਕਿਨਾਰੇ ਖੜੇ ਹੋਣ ਨੂੰ।
ਇਹਦੇ ਵਿੱਚ ਜੀ ਖਤਰਾ ਤਾਂ ਹੈਗਾ ਹੀ ਆ। ਇਹ ਕਰੀਬ ਇੱਥੇ ਮਾਈਨਿੰਗ ਵੀ ਹੁੰਦੀ ਆ, ਲੀਗਲ ਅਨਲੀਗਲ ਸਾਨੂੰ ਨਹੀਂ ਪਤਾ ਕਿੱਦਾਂ ਹੁੰਦੀ ਆ, ਲੇਕਿਨ ਮਾਈਨਿੰਗ ਕਰਕੇ ਇੱਥੇ ਵੀਹ ਤੋਂ ਪੱਚੀ ਪੱਚੀ ਫੁੱਟ ਇੱਥੇ ਡੂੰਘਾ ਵਾ ਦਰਿਆ।
ਹੂੰ ਅੱਛਾ।
ਇੱਥੇ ਕਰੀਬ ਇਸ ਟਾਈਮ ਇੱਥੋਂ ਨਾ ਆਪਾਂ ਪਹਿਲਾਂ ਦੇਖਦੇ ਰਹੇ ਹਾਂ ਤੀਹ ਤੀਹ ਫੁੱਟ ਤੱਕ ਵੀ ਡੂੰਘਾਈ ਹੈਗੀ ਆ। ਇੱਧਰਲੇ ਟੋਏ ਜਿਹੜੇ ਆ ਜਿੱਧਰ ਦਰਿਆ ਟੁੱਟ ਕੇ ਪੈਣਾ ਵਾ, ਇਹ ਵੀ ਹਿਮਾਚਲ 'ਚ ਆ ਥੋੜ੍ਹਾ ਜਿਹਾ ਪੈਂਦੀ ਜਗ੍ਹਾ, ਬਾਕੀ ਨਾਲ ਪੰਜਾਬ ਆ।
ਹੂੰ
ਇੱਥੇ ਘੱਟੋ ਘੱਟ ਤੀਹ ਤੋਂ ਪੈਂਤੀ ਫੁੱਟ ਡੂੰਘਾਈ ਆ।
ਹੂੰ
ਵੀ ਆਪਾਂ ਹੁਣ ਟਰੈਕਟਰ ਟਰਾਲੀ ਵੀ ਕਈ ਵਾਰੀ ਬਹਿ ਜਾਂਦਾ ਤੇ ਡਰ ਲੱਗਣ ਲੱਗ ਪੈਂਦਾ ਕਿਤੇ ਦਰਿਆ ਦੇ ਵਿੱਚ ਪਲਟੀ ਨਾ ਜਾਵੇ। ਮੁਸ਼ਕਲਾਂ ਤੇ ਚਲੋ ਆਉਂਦੀਆਂ ਹੀ ਆ ਜੀ।
ਇਹ ਮਸ਼ੀਨਾਂ ਤੁਹਾਡੀਆਂ ਲੱਗੀਆਂ ਹੋਈਆਂ ਜਿਹੜੀ ਭਰ ਕੇ ਤੁਸੀਂ
ਮਸ਼ੀਨਾਂ ਸੇਵਾ ਤੇ ਆਈਆਂ ਜੀ ਸਾਡੇ ਕੋਲ। ਤੇਲ ਆਪਣਾ ਅਸੀਂ ਚਲੋ ਸਾਰੇ ਸਾਥੀ ਰਲ ਮਿਲ ਕੇ ਤੇਲ ਪਾ ਰਹੇ ਨੇ, ਜਿਹੜੀਆਂ ਮਸ਼ੀਨਾਂ ਆ ਰਹੀਆਂ ਨੇ ਉਹ ਸੇਵਾ ਤੇ ਆ ਰਹੀਆਂ ਨੇ।
ਅੱਛਾ, ਸੇਵਾ ਕਰ ਰਹੇ ਨੇ ਸਾਰੇ।
ਹਾਂਜੀ।
ਹੋਰ ਵੀ ਗੱਲਬਾਤ ਕਰ ਲੈਂਦੇ ਆ। ਇਹ ਤੁਸੀਂ ਵੀ ਇੱਥੇ ਲੱਗੇ ਹੋਏ ਬੰਨ ਨੂੰ ਜਿਹੜਾ ਮਜ਼ਬੂਤ ਕਰਨ ਲਈ, ਕਿਉਂਕਿ ਵੱਖ ਵੱਖ ਜਗ੍ਹਾ ਤੇ ਜਿਸ ਤਰ੍ਹਾਂ ਦੱਸਿਆ ਸਰਪੰਚ ਸਾਹਿਬ ਨੇ ਕਿ ਹੋਰ ਥਾਵਾਂ ਤੇ ਵੀ ਲੱਗ ਰਹੇ ਕਾਰਜ, ਇਹ ਕਦੋਂ ਤੋਂ ਲੱਗੇ ਹੋਏ ਤੁਸੀਂ?
ਇਹ ਜੀ ਵੀਹ ਤਰੀਕ ਤੋਂ ਜ਼ਿਆਦਾ ਇੱਧਰ ਆਪਣਾ ਜ਼ੋਰ ਪਿਆ ਅਤੇ ਜਿੰਨੀ ਲੋੜ ਪਈ ਆ ਵੀ ਸਾਰੇ ਸੰਯੋਗ ਦੇ ਨਾਲ ਆਉਂਦੇ ਰਹੇ ਆ। ਬਾਕੀ ਇਹਦਾ ਇਹ ਆ ਵੀ ਜਿਹੜਾ ਤੇਜ਼ ਤੋਂ ਹੋਇਆ ਨਾ, ਸਰਪੰਚ ਸਾਹਿਬ ਨੇ ਸਭ ਕੁਝ ਦੱਸਤਾ, ਪਰ ਇਹਦਾ ਅੱਗੇ ਆਉਣ ਵਾਲਾ ਜਿਹੜਾ ਟਾਈਮ ਆ ਉਹ ਸਰਕਾਰਾਂ ਕਰਨ।
ਹੂੰ
ਅੱਜ ਸੰਗਤ ਬਹੁਤ ਕਰ ਰਹੀ ਆ, ਸੰਗਤ ਦਾ ਤਕਰੀਬਨ ਜ਼ੋਰ ਹੀ ਹੋ ਚੱਲਿਆ, ਕੋਈ ਤੇਈ 'ਚ ਵੀ ਜ਼ੋਰ ਹੋਇਆ, ਹੁਣ ਵੀ ਹੋ ਚੱਲਿਆ।
ਪ੍ਰਸ਼ਾਸਨ ਪਹੁੰਚਿਆ ਇੱਥੇ? ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਹੋਣ?
ਹਾਂਜੀ ਆ ਹਾਂਜੀ ਆ ਰਹੇ ਆ, ਤਹਿਸੀਲਦਾਰ ਸਾਹਿਬ ਆਏ ਆ, ਬੀ ਡੀ ਓ ਸਾਹਿਬ ਆਏ ਆ, ਪਰ ਚਲੋ ਉਹਨਾਂ ਨੇ ਵੀ ਕਿਹਾ ਵਾ ਵੀ ਜੋ ਅਸੀਂ ਸੰਯੋਗ ਕਰ ਸਕਦੇ ਹਾਂ ਉਹ ਕਰ ਰਹੇ ਆ, ਸੰਗਤਾਂ ਵੀ ਨਾਲ ਕਰ ਰਹੀਆਂ।
ਪਰ ਲੱਗਦਾ ਨਹੀਂ ਪੱਕੇ ਤੌਰ ਤੇ ਬੰਨ ਜੇ ਬਣਨੇ ਚਾਹੀਦੇ ਨੇ, ਕਿਉਂਕਿ ਇਹ ਤਾਂ ਪਾਣੀ ਦਾ ਕੋਈ ਪਤਾ ਨਹੀਂ ਕੁਦਰਤ ਦਾ ਕਿ ਅੱਜ ਸੰਨ ਦੋ ਹਜ਼ਾਰ ਤੇਈ ਚ ਆਇਆ, ਦੋ ਹਜ਼ਾਰ ਪੱਚੀ ਦੇ ਹਾਲਾਤ ਉਹ ਇਹੋ ਜਿਹੇ ਬਣ ਗਏ ਦੁਬਾਰਾ ਉਸ ਤਰ੍ਹਾਂ। ਲੋਕ ਕਹਿ ਰਹੇ ਸਨ ਅਠਾਸੀ ਵਰਗੇ ਹਾਲਾਤ ਜਿਹੜਾ ਦੁਬਾਰਾ ਤੋਂ ਪੈਦਾ ਹੋ ਰਹੇ ਨੇ। ਲੱਗਦਾ ਨਹੀਂ ਪੱਕੇ ਤੌਰ ਤੇ ਜਿੱਥੋਂ ਖਤਰਾ ਲੱਗ ਰਿਹਾ ਉੱਥੇ ਬਣਾ ਦੇਣੇ ਚਾਹੀਦੇ ਪ੍ਰਸ਼ਾਸਨ ਨੂੰ, ਸਰਕਾਰ ਨੂੰ?
ਉਹੀ ਤਾਂ ਆਪਾਂ ਮੰਗ ਕਰ ਰਹੇ ਹਾਂ ਵੀ ਇਹ ਤਾਂ ਹੁਣ ਆਪਾਂ ਜ਼ੋਰ ਲਾ ਰਹੇ ਹਾਂ, ਪਰ ਇਹ ਕੋਈ ਬਹੁਤ ਮਜ਼ਬੂਤ ਕੰਮ ਨਹੀਂ ਹੈਗਾ।
ਹੂੰ
ਇਹ ਤਾਂ ਇੱਕ ਆਪਣਾ ਵਾ ਕੋਸ਼ਿਸ਼ ਕਰ ਰਹੇ ਆ ਵੀ ਚਲੋ ਇਹਨੂੰ ਡੱਕ ਲਈਏ ਜਿੰਨਾ ਹੋ ਸਕੇ। ਇਹਨੂੰ ਪੱਕੇ ਤੌਰ 'ਤੇ ਬੰਨ੍ਹ ਕੇ ਜੇ ਅੱਗੋਂ ਲੀਹ ਬਣਦੀ ਆ, ਇਹਦੇ ਉੱਤੋਂ ਦੀ ਸੜਕ ਬਣੇ।
ਹੂੰ
ਜੇ ਹਿਮਾਚਲ ਆ, ਆਪਾਂ ਹਿਮਾਚਲ ਵਾਲਿਆਂ ਨੂੰ ਨਾਲ ਕਹਾਂਗੇ, ਜਿੰਨਾ ਕੁ ਹਿਮਾਚਲ 'ਚ ਪੈਂਦਾ ਹਿਮਾਚਲ ਕਰਾਏ, ਜਿਹੜਾ ਪੰਜਾਬ ਵਾਲੇ ਉਹ ਪੰਜਾਬ ਵਾਲੇ ਕਰਾਉਣ।
ਸੋ ਹੋਰ ਵੀ ਗੱਲਬਾਤ ਕਰ ਲੈਂਦੇ ਆ। ਇਹ ਤੁਸੀਂ ਤੁਸੀਂ ਵੀ ਲੱਗੇ ਹੋਏ, ਕਿੰਨੇ ਦਿਨਾਂ ਤੋਂ ਤੁਸੀਂ ਵੀ ਇੱਥੋਂ ਹੈਗੇ, ਮੈਂਬਰ ਪੰਚਾਇਤ ਹੈਗੇ ਹੋ?
ਹਾਂਜੀ, ਮੈਂ ਪੰਚਾਇਤ। ਅਸੀਂ ਇਹ ਕਹਿੰਦੇ ਵੀ ਅਸੀਂ ਜਿੰਨਾ ਸੰਤ ਸੰਗਤ ਦੇ ਸੰਯੋਗ ਨਾਲ ਕੰਮ ਕੀਤਾ ਹੈ ਉਹਨਾਂ ਕਰ ਲਿਆ।
ਹੂੰ
ਬਾਕੀ ਆਉਣ ਵਾਲਾ ਸਮਾਂ ਜਿਹੜਾ ਸਰਕਾਰਾਂ ਨੂੰ ਨਾਲ ਹੋ ਕੇ ਵੀ ਇਹਦਾ ਚੈਨਲਾਈਜ਼ ਕੀਤਾ ਜਾਵੇ, ਬੰਨ ਬੰਨਿਆ ਜਾਵੇ, ਕਰੇਟ ਵਾਈਜ਼ਿੰਗ ਕੀਤੀ ਜਾਵੇ, ਤੇ ਜੇ ਰਸਤਾ ਹੈ ਕ੍ਰੈਸ਼ਰ ਵਾਲਿਆਂ ਦਾ ਤੇ ਇਹਨੂੰ ਰਸਤੇ ਨੂੰ ਉੱਚਾ ਕਰਕੇ ਆਪਣਾ ਮਾਲ ਟਪਾਈ ਜਾਣ, ਸਾਨੂੰ ਕੋਈ ਦਿੱਕਤ ਨਹੀਂ, ਵੀ ਆਪਣਾ ਕੰਮ ਕਰੀ ਜਾਣ, ਵੀ ਸਾਡਾ ਰਾਹ ਨਾ ਛੇੜਨ, ਸਾਡੇ ਬੰਨ ਨਾ ਤੋੜਨ।
ਹੂੰ ਹੂੰ ਹੂੰ
ਜਦੋਂ ਸਾਨੂੰ ਬੰਨਾਂ ਤੋਂ ਪਾਣੀ ਪੈਂਦਾ ਤਾਂ ਉਹ ਸਾਡਾ ਨੁਕਸਾਨ ਕਰਦਾ।
ਮੈਂ ਇੱਕ ਪਿਛਲੀ ਵਾਰੀ ਬਹੁਤ ਜ਼ਿਆਦਾ ਨੁਕਸਾਨ ਕੀਤਾ, ਪਰ ਇਸ ਵਾਰ ਮੈਂ ਦੇਖਿਆ ਕਈ ਦਿਨਾਂ ਤੋਂ ਤੁਹਾਡੀਆਂ ਵੀਡੀਓਜ਼ ਵੀ ਦੇਖ ਰਿਹਾ, ਰੋਜ਼ ਹੀ ਲੱਗੇ ਹੁੰਦੇ ਆ ਜਿਹੜੇ ਜਿੰਨੀ ਵੀ ਸੰਗਤ ਇਸ ਬੰਨਾਂ ਨੂੰ ਬਣਾਉਣ ਲਈ ਲੱਗੇ। ਹੋਰ ਕਿਹੜੀ ਕਿਹੜੀ ਜਗ੍ਹਾ ਤੇ ਬੰਨ ਬਣਾਏ ਜਾ ਰਹੇ ਨੇ?
ਭਾਜੀ ਇੱਕ ਚੰਗੜਮਾ ਬਣਾਇਆ ਆਪਾਂ, ਇੱਕ ਨਿਊ ਗੋਲਡਨ ਦੇ ਨਾਲ ਸਾਹਮਣੇ ਕ੍ਰੈਸ਼ਰ ਆ ਉੱਥੋਂ ਬਣਾਇਆ, ਯਾਨੀ ਕਿ ਚਾਰ ਕੁ ਪੁਆਇੰਟ ਹੈਗੇ ਆ ਜਿੱਥੋਂ ਜੀ ਵੀਕ ਪੁਆਇੰਟ ਹੈ ਜਿੱਥੋਂ ਪਾਣੀ ਸਾਨੂੰ ਪੈ ਜਾਂਦਾ।
ਹੂੰ ਹੂੰ ਤੇ ਕਿੰਨੇ ਵਜੇ? ਹੁਣ ਵੀ ਹਨੇਰਾ ਬਹੁਤ ਜ਼ਿਆਦਾ ਹੋ ਗਿਆ, ਮੇਰਾ ਸੱਤ ਕੁ ਵਜੇ ਦਾ ਸਮਾਂ ਹੋ ਗਿਆ, ਕਿੰਨੇ ਵਜੇ ਤੱਕ ਜਿਹੜਾ ਬਣਾਉਂਦੇ ਹੋ ਰੋਜ਼?
ਭਾਜੀ ਗਿਆਰਾਂ ਵਜੇ ਤੱਕ, ਦਸ ਗਿਆਰਾਂ ਵਜੇ ਤੱਕ, ਜਦ ਤੱਕ ਕੰਮ ਦੀ ਜ਼ਰੂਰਤ ਪਵੇ ਕਰਦੇ ਰਹੀਦਾ।
ਕੀ ਲੱਗਦਾ, ਉਮੀਦ ਹੈਗੀ ਆ ਪਾਣੀ ਦਾ ਪੱਧਰ ਘਟੇਗਾ, ਬਿਆਸ ਦਰਿਆ ਦਾ ਵੀ ਪਾਣੀ ਡਾਊਨ ਜਾਏਗਾ?
ਜਿਸ ਹਿਸਾਬ ਨਾਲ ਲੱਗੇ ਆ ਜੀ ਤਾਂ ਹੋ ਸਕਦਾ ਵੀ ਆਪਣਾ ਆਉਣ ਵਾਲੇ ਹਾਲਾਤ ਨਹੀਂ ਮਾੜੇ ਨਹੀਂ ਕੱਢਾਂਗੇ ਪੰਜਾਬ ਦੇ ਆਪਣੇ, ਪਰ ਇਹ ਹੈ ਵੀ ਵੀ ਜੇ ਇਹਨੂੰ ਨਾ ਰੋਕਿਆ ਜਾਵੇ ਤਾਂ ਨੁਕਸਾਨ ਕਰੇਗਾ ਹਲਕੇ ਲੋਕਾਂ ਦਾ।
ਜੀ ਇੱਕ ਹੂੰ ਇੱਕ ਆਖਰੀ ਗੱਲਬਾਤ ਕਰ ਲੈਂਦੇ ਹਾਂ ਸਰਪੰਚ ਸਾਹਿਬ, ਅ, ਕੀ ਚਾਹੀਦਾ ਹੁਣ ਸਰਕਾਰ ਤੋਂ, ਕੀ ਮੰਗ ਕਰਨਾ ਚਾਹੁੰਦੇ ਹੋ ਕਿ ਕਿਉਂਕਿ ਇਹ ਤਾਂ ਹੁਣ ਤੁਸੀਂ ਸੰਗਤ ਦਾ ਜਿਹੜਾ ਸਹਿਯੋਗ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਨਹੀਂ ਇਹਨੂੰ ਪੱਕੇ ਤੌਰ ਤੇ ਬਣਾਇਆ ਜਾਵੇ ਕਿ ਆਉਣ ਵਾਲੇ ਸਮੇਂ 'ਚ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ?
ਸਾਡੀ ਸਾਡੀ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੀ ਪੰਜਾਬ ਦੇ ਵਿੱਚ ਜਿੰਨੀ ਵੀ ਹੱਦ ਆਉਂਦੀ ਆ, ਇਹਨੂੰ ਪੱਕੇ ਤੌਰ ਤੇ ਚੈਨਲਾਈਜ਼ ਕੀਤਾ ਜਾਵੇ। ਜੇ ਨਹੀਂ ਵੀ ਚੈਨਲਾਈਜ਼ ਕੀਤੀ ਜਾਏ, ਅੱਜ ਤੋਂ ਤਿੰਨ ਦਿਨ ਪਹਿਲਾਂ ਬੀ ਡੀ ਪੀ ਓ ਸਾਹਿਬ ਤੇ ਨਾਇਬ ਤਹਿਸੀਲਦਾਰ ਮਨਜੋਤ ਕੌਰ ਜੀ ਆਏ ਸਨ। ਅਸੀਂ ਉਹਨਾਂ ਨੂੰ ਕਿਹਾ ਵੀ ਇੱਥੇ ਨਰੇਗਾ ਦੇ ਤਹਿਤ ਹੀ ਭਾਵੇਂ ਇਹਨਾਂ ਨੂੰ ਕਰੇਟ, ਛੋਟੇ ਛੋਟੇ ਕਰੇਟ ਦਾ ਬਣਾ ਕੇ ਜਿਹੜਾ ਦਰਿਆ ਦਾ ਮਾਹੌਲ ਹੈ ਉਹ ਸਿੱਧਾ ਬਣਾਇਆ ਜਾਵੇ।
ਅੱਛਾ ਅੱਛਾ ਪ੍ਰਸ਼ਾਸਨ ਪਹੁੰਚ ਰਿਹਾ ਇੱਥੇ?
ਛੋਟੇ ਹਾਂਜੀ, ਸਾਡੇ ਕੋਲ ਬੀ ਡੀ ਪੀ ਓ ਸੁਖਪ੍ਰੀਤ ਸਿੰਘ ਜੀ ਤੇ ਬੀ ਡੀ ਪੀ ਓ ਵਿਕਰਮ ਜੀ ਤਲਵਾੜਾ ਵਾਲੇ ਤੇ ਨਾਇਬ ਤਹਿਸੀਲਦਾਰ ਸਾਹਿਬ, ਐਸ ਐਚ ਓ ਸਾਹਿਬ, ਪ੍ਰਸ਼ਾਸਨ ਸਾਡੇ ਕੋਲ ਆ ਰਿਹਾ ਸਿਰਫ ਸਾਡਾ ਜਾਇਜ਼ਾ ਲੈਣ।
ਜੀ, ਸੋ ਇਹ ਗੱਲਬਾਤ ਕੀਤੀ ਹੈ ਸਰਪੰਚ ਪ੍ਰੀਤਮ ਸਿੰਘ ਨੇ, ਪਿਛਲੇ ਕਈ ਦਿਨਾਂ ਤੋਂ ਆਪਣੇ ਸਾਥੀਆਂ ਦੇ ਨਾਲ ਜਿਹੜੇ ਲੱਗੇ ਹੋਏ ਨੇ, ਬਾਕੀ ਜਿਹੜੇ ਪੰਚਾਇਤ ਮੈਂਬਰ ਵੀ ਇਹਦੇ ਵਿੱਚ ਮੌਜੂਦ ਨੇ। ਬਹੁਤ ਵੱਡਾ ਕਾਰਜ ਹੈ ਕਿਉਂਕਿ ਇਹ ਜਿਹੜਾ ਸਟਾਰਟਿੰਗ ਪੁਆਇੰਟ ਹੈ, ਪਿੱਛੇ ਸੌ ਕਿਲੋ ਕਿਲੋਮੀਟਰ ਵੀ ਨਹੀਂ ਜਿਹੜਾ ਸ਼ਾਹ ਨਹਿਰ ਬਰਾਜ ਹੈ, ਪਿੱਛੇ pongdam ਹੈ, ਸਾਰਾ ਪਾਣੀ ਇੱਥੋਂ ਸਟਾਰਟ ਹੁੰਦਾ, ਇੱਥੋਂ ਪੂਰੇ ਪੰਜਾਬ ਦੇ ਵਿੱਚ ਪਾਣੀ ਜਾ ਰਿਹਾ, ਜਿਹੜਾ ਬਿਆਸ ਦਰਿਆ 'ਚ ਪਾਣੀ ਡਿੱਗ ਰਿਹਾ। ਇਹੀ ਦਰਿਆ ਉਹ ਜਿਹੜਾ ਮਾਨਸਰ, ਮੁਕੇਰੀਆਂ, ਟਾਂਡਾ, ਦਸੂਆ, ਕਪੂਰਥਲਾ, ਸੁਲਤਾਨਪੁਰ ਲੋਧੀ ਤੱਕ ਜਿੱਥੇ ਤੱਕ ਮਾਰ ਕਰ ਰਿਹਾ, ਇਹ ਪਾਣੀ ਮਾਰ ਕਰ ਰਿਹਾ। ਸੋ ਉਸੇ ਨੂੰ ਲੈ ਕੇ ਪਿਛਲੀ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਗਏ ਸੀ, ਕਈ ਪਿੰਡ ਪ੍ਰਭਾਵਿਤ ਹੋਏ ਸੀ, ਵੱਡਾ ਨੁਕਸਾਨ ਜਿਹੜਾ ਝੱਲਣਾ ਪਿਆ ਸੀ, ਕਈ ਘਰ ਪਾਣੀ ਦੇ ਵਹਾਅ ਦੇ ਵਿੱਚ ਚਲੇ ਗਏ ਸੀ। ਪਰ ਉਸੇ ਦਾ ਡਰ ਦੇਖਦੇ ਹੋਏ ਇਸ ਵਾਰ ਜਿਹੜੀ ਸੰਗਤ ਹੈ ਵੱਡੇ ਪੱਧਰ ਤੇ ਇਹਨਾਂ ਬੰਨਾਂ ਨੂੰ ਮਜ਼ਬੂਤ ਕਰਨ 'ਚ ਲੱਗੀ ਹੋਈ ਹੈ। ਰਾਤ ਗਿਆਰਾਂ ਵਜੇ ਤੱਕ ਇਹ ਸੰਗਤ ਰੋਜ਼ਾਨਾ ਜਿਹੜੀ ਸੇਵਾ ਨਿਭਾਉਂਦੀ ਹੈ ਤੇ ਤਾਂ ਜੋ ਪਿੰਡਾਂ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਦਾਖਲ ਨਾ ਹੋ ਸਕੇ। ਸੋ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਇਹਨਾਂ ਬੰਨਾਂ ਨੂੰ ਪੂਰਨ ਤੌਰ ਤੇ ਮਜ਼ਬੂਤ ਕੀਤਾ ਜਾਵੇ, ਪੱਕੇ ਤੌਰ ਤੇ ਬਣਾਇਆ ਜਾਵੇ ਤਾਂ ਜੋ ਆਉਣ ਜਾਣ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਦਿੱਕਤਾਂ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ। ਨਵਾਂ ਅਪਡੇਟ ਲੈ ਕੇ ਫਿਰ ਮਿਲਦੇ ਹਾਂ, ਬਣੇ ਰਹੋ The Prime Today ਦੇ ਨਾਲ। ਨਵਦੀਪ ਸਿੰਘ ਤਲਵਾੜਾ।